ਜ਼ਿਲ੍ਹਾ Hoshiarpur ਦੇ ਪਿੰਡ ਦਾਦਾ ਮਾੜਾ ਦੇ ਸ਼ਿਵ ਮੰਦਿਰ ਵਿਖੇ ਮੌਜੂਦਾ ਸੰਤ ਬਾਬਾ ਚਰਨ ਦਾਸ ਜੀ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਲਾਕੇ ਦੀਆਂ ਪੰਜ ਜ਼ਰੂਰਤਮੰਦ ਤੇ ਗਰੀਬ ਲੜਕੀਆਂ ਦੇ ਵਿਆਹ ਕਰਵਾਏ ਗਏ। ਇਹਨਾਂ ਆਨੰਦ ਕਾਰਜਾਂ ਵਿੱਚ ਵਿਸ਼ੇਸ਼ ਯੋਗਦਾਨ ਬਾਬਾ ਰਤਨ ਸਿੰਘ ਧਨੋਤਾ, ਦਰਬਾਰ ਪੀਰ ਬਾਬਾ ਰਹਿਮਤ ਸ਼ਾਹ ਜੀ, ਸੰਤ ਬਾਬਾ ਹਰਮੇਸ਼ ਦਾਸ ਜੀ, ਡੇਰਾ ਸ਼ੇਰਪੁਰ ਕਲਰਾਂ ਦਾ ਵਿਸ਼ੇਸ਼ ਯੋਗਦਾਨ ਰਿਹਾ। Fire News Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ।
ਜੈ।
ਜੈਕਾਰਾ ਬਾਬਾ ਚਰਨ ਦਾਸ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਰਿਆਂ ਨੂੰ ਅਤੀ ਜਾਣ ਕੇ ਅਤੀ ਖੁਸ਼ੀ ਹੋਵੇਗੀ ਕਿ ਸਾਡੇ ਬਹੁਤ ਹੀ ਪੂਜਨੀਕ ਸਤਿਕਾਰਯੋਗ ਇੱਕ ਸੌ ਸੰਤ ਚਰਨਦਾਸ ਜੀ ਮਹਾਰਾਜ ਦਾਦੇ ਮਾੜੇ, ਜਿਹੜੇ ਸ਼ਿਵ ਮੰਦਰ ਤੇ ਚੌਵੀ ਘੰਟੇ ਲੰਗਰ ਦੀ ਸੇਵਾ ਕਰਦੇ ਹਨ। ਸਮੂਹ ਸੰਗਤਾਂ ਦੇ ਆਪਣੇ ਨਿਵਾਸੀ, ਨਗਰ ਨਿਵਾਸੀ ਜਿਹੜੇ ਹੈ, ਬੀਬੀਆਂ, ਵੀਰ, ਬਜ਼ੁਰਗ ਸਾਰੇ ਉੱਥੇ ਸੇਵਾ ਨਿਭਾਉਂਦੇ ਹਨ। ਇੱਥੇ ਮਹਾਰਾਜ ਨੇ ਇੱਕ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਪੰਜ ਲੜਕੀਆਂ ਦੇ ਜਿਹੜੇ ਆ ਵਿਵਾਹ ਆਨੰਦ ਕਾਰਜ ਬਹੁਤ ਹੀ ਧੂਮ-ਧਾਮ ਦੇ ਨਾਲ ਉਹ ਵਿਵਾਹ ਕਾਰਜ ਕੀਤੇ ਗਏ ਹੈ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ, ਜਿੰਨੀਆਂ ਵੀ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਜਾਂ ਨਗਰ ਨਿਵਾਸੀ ਸੇਵਾਵਾਂ ਵਿੱਚ ਹਿੱਸਾ ਪਾਉਂਦੇ ਹਨ। ਸੋ ਦਾਸ ਵੱਲੋਂ, ਮਹਾਂਪੁਰਸ਼ਾਂ ਵੱਲੋਂ ਇਹ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਸੇਵਾ ਨਿਭਾਈ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਸ ਮਾਲਕ ਦੇ ਚਰਨਾਂ ਵਿੱਚ ਬੇਨਤੀ ਕੀ ਕਰਦੇ ਹਾਂ ਵਾਹਿਗੁਰੂ ਦੇ ਚਰਨਾਂ ਵਿੱਚ ਕਿ ਮਾਲਕ ਕਿਰਪਾ ਕਰਨੀ, ਉਹਨਾਂ ਦੀਆਂ ਸੇਵਾਵਾਂ ਸਫਲ ਕਰਨੀਆਂ, ਇਸੇ ਤਰ੍ਹਾਂ ਪਰਿਵਾਰਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਸੇਵਾ ਸਿਮਰਨ ਨਿਮਰਤਾ ਬਖਸ਼ਿਸ਼ ਕਰਨੀ, ਹਮੇਸ਼ਾ ਹੀ ਚੜ੍ਹਦੀਆਂ ਕਲਾਂ 'ਚ ਬਖਸ਼ਿਸ਼ ਕਰਨਾ। ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਪੱਤਰਕਾਰ ਸਾਡੇ ਅਜਨੋਆ ਸਾਹਿਬ ਜੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਕਿ ਜਿਹੜੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਬੈਠ ਕੇ ਇਹ ਸਰਵਣ ਕਰਦੀਆਂ ਹਨ ਕਿ ਕਿੱਥੇ ਪ੍ਰੋਗਰਾਮ ਹੁੰਦਾ ਹੈ, ਇਹ ਦਿਖਾਉਂਦੇ ਹਨ। ਸੋ ਦਾਸ ਵੱਲੋਂ, ਡੇਰੇ ਵੱਲੋਂ ਬ੍ਰਹਮਲੀਨ ਸੱਚਖੰਡ ਵਾਸੀ ਸਤਿਗੁਰੂ ਸਵਾਮੀ ਨੈਣਦਾਸ ਮਹਾਰਾਜ ਜੀ, ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਗੁਰੂ ਅਮਰਦਾਸ ਮਹਾਰਾਜ ਜੀ, ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਰਾਮਕ੍ਰਿਸ਼ਨ ਮਹਾਰਾਜ ਜੀ, ਸਾਡੇ ਸਤਿਕਾਰਯੋਗ ਇੱਕ ਸੌ ਅੱਠ ਸੰਤ ਚਰਨਦਾਸ ਜੀ ਮਹਾਰਾਜ ਦਾਦੇ ਮਾੜੇ ਵੱਲੋਂ ਸਾਰਿਆਂ ਦਾ ਹੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।